मैं वेट कर लेता हूं जी, हाँ, कोई बात नहीं, कोई बात नहीं, 1 घंटा, 2 घंटा, नो इशू, I wait. ਠੀਕ ਹੈ, ਠੀਕ। ਦੀ ਵੋਟਰ ਸੂਚੀਆਂ ਪ੍ਰੋਵਾਈਡ ਨਹੀਂ ਕੀਤੀਆਂ ਗਈਆਂ। ਜਿੰਨਾ ਚਿਰ ਕਿ ਪਿੰਡਾਂ ਵਾਲਿਆਂ ਕੋਲੇ, ਜਿਹੜੇ ਕੈਂਡੀਡੇਟ ਲੜਨਾ ਚਾਹੁੰਦੇ ਆ, ਜਿੰਨਾ ਚਿਰ ਉਹਨਾਂ ਕੋਲੇ ਵੋਟਰ ਸੂਚੀਆਂ ਨਹੀਂ ਉਹਨਾਂ ਦੇ ਹੱਥ 'ਚ ਹੋਣਗੀਆਂ, ਉਹ ਨੋਮੀਨੇਸ਼ਨ ਕਿਵੇਂ ਫਾਈਲ ਕਰਨਗੇ? ਮੈਂ ਤਾਂ ਇਲੈਕਸ਼ਨ ਕਮਿਸ਼ਨ ਦੇ ਧਿਆਨ 'ਚ ਵੀ ਇਹ ਚੀਜ਼ ਲਿਆਉਣੀ ਚਾਹੁੰਦਾ ਹੈ ਕਿ ਤੁਸੀਂ ਨੋਮੀਨੇਸ਼ਨ ਨੂੰ ਜਿੰਨੇ ਦਿਨ ਦਿੱਤੇ ਸੀ, ਇੱਕ ਦਿਨ ਤਾਂ ਸਾਡਾ ਉਹਦੇ 'ਚੋਂ ਖਰਾਬ ਹੋ ਗਿਆ। ਸਾਨੂੰ ਵੋਟਰ ਲਿਸਟਸ ਨਹੀਂ ਮਿਲੀਆਂ। ਕੱਲ ਨੂੰ ਛੁੱਟੀ ਹੈ, ਸੈਟਰਡੇ ਹੈ, ਪਰਸੋਂ ਸੰਡੇ ਹੈ, ਸਾਡੇ ਕੈਂਡੀਡੇਟਸ ਨੋਮੀਨੇਸ਼ਨ ਕਦੋਂ ਭਰਨਗੇ? ਸੋ ਇਹ ਆਮ ਆਦਮੀ ਪਾਰਟੀ ਦੀ ਜਿਹੜੀ ਲੋਕਲ ਲੀਡਰਸ਼ਿਪ ਹੈ, ਅਫਸਰਾਂ ਤੇ ਪ੍ਰੈਸ਼ਰ ਪਾ ਕੇ, ਮੈਂ ਲੋਕਲ ਲੈਵਲ ਤੇ ਹਰ ਅਫਸਰ ਨਾਲ ਗੱਲ ਕਰ ਚੁੱਕਿਆ, ਕੋਈ ਲੜ ਨਹੀਂ ਫੜਾ ਰਿਹਾ। ਕੋਈ ਅੱਧੇ ਘੰਟੇ 'ਚ ਕਹਿ ਰਿਹਾ ਲਿਸਟਾਂ ਆ ਰਹੀਆਂ, ਕੋਈ ਪੌਣੇ ਘੰਟੇ 'ਚ ਕਹਿ ਰਿਹਾ। ਦੁਪਹਿਰ 1 ਵਜੇ ਦੇ ਅਸੀਂ ਇਹਨਾਂ ਕੰਮਾਂ 'ਚ ਹੀ ਫਿਰ ਰਹੇ ਹਾਂ। ਅੱਜ ਹੁਣ ਰਾਤ ਦੇ 8 ਵੱਜ ਚੁੱਕੇ ਆ। ਬੀਡੀਓ ਸਾਹਿਬ ਦਫ਼ਤਰ ਬੈਠੇ ਆ, ਬੀਡੀਓ ਸਾਹਿਬ ਦੇ ਬੰਦੇ ਜਿਹੜੇ ਆ ਉਹ ਲਿਸਟਾਂ ਲੈ ਕੇ ਪਤਾ ਨਹੀਂ ਕਿੱਧਰ ਗਾਇਬ ਹੋ ਗਏ। ਫਿਰ ਇਦੂੰ ਤਾਂ ਡੈਮੋਕ੍ਰੇਸੀ ਵਾਲਾ ਸਿਸਟਮ ਬੰਦ ਕਰ ਦਿਓ ਯਾਰ। ਫਿਰ ਆਪਾਂ ਕਾਹਦੇ ਵਾਸਤੇ ਇਹ ਢਕਪੰਜ ਰਚ ਰਹੇ ਹਾਂ? ਆਪਾਂ ਲੋਕਾਂ ਨੂੰ ਕੀ ਦਿਖਾਉਣਾ ਚਾਹੁੰਦੇ ਹਾਂ ਕਿ ਅਸੀਂ ਬੜਾ ਡੈਮੋਕ੍ਰੈਟਿਕ ਸਿਸਟਮ ਇੱਥੇ ਚਲਾ ਰਹੇ ਹਾਂ, ਜਦੋਂ ਕਿ ਜਿਹੜੀ ਬੇਸਿਕ ਚੀਜ਼ ਹੈ ਡੈਮੋਕ੍ਰੇਸੀ ਦੀ, ਜਿੰਨਾ ਚਿਰ ਨੋਮੀਨੇਸ਼ਨ ਨਹੀਂ ਬੰਦਾ ਫਾਈਲ ਕਰ ਸਕੂਗਾ, ਜੇ ਉਹਨੇ ਚਾਹੇ ਮੈਂਬਰ ਪੰਚਾਇਤ ਦੀ ਇਲੈਕਸ਼ਨ ਲੜਨੀ ਹੈ, ਚਾਹੇ ਉਹਨੇ ਸਰਪੰਚੀ ਦੀ ਇਲੈਕਸ਼ਨ ਲੜਨੀ ਹੈ, ਜਿੰਨਾ ਚਿਰ ਉਹਦੇ ਕੋਲੇ ਵੋਟਰ ਸੂਚੀ ਨਹੀਂ ਹੋਊਗੀ, ਬੇਸਿਕ ਰਿਕੁਆਇਰਮੈਂਟ, ਮੁੱਢਲੀ ਚੀਜ਼ ਜਿਹੜੀ ਹੈ ਉਹ ਵੋਟਰ ਸੂਚੀ ਹੈ ਫਾਰ ਫਾਈਲਿੰਗ ਨੋਮੀਨੇਸ਼ਨਸ, ਤੇ ਹਜੇ ਤੱਕ ਵੋਟਰ ਸੂਚੀਆਂ ਨਹੀਂ ਦਿੱਤੀਆਂ ਗਈਆਂ। ਇਲੈਕਸ਼ਨ ਕਮਿਸ਼ਨ ਨੂੰ ਅਸੀਂ ਕੰਪਲੇਂਟ ਪਾਤੀ ਹੈ। ਇਲੈਕਸ਼ਨ ਕਮਿਸ਼ਨ ਨੂੰ ਹੁਣ ਮੈਂ 8 ਵਜੇ ਇੱਕ ਫੇਰ ਮੇਲ ਕਰਨ ਲੱਗਿਆ। ਫਿਰ ਅਸੀਂ ਨੋਮੀਨੇਸ਼ਨ ਕਿਵੇਂ ਫਾਈਲ ਕਰਾਂਗੇ ਜੀ? ਮੈਂ ਤਾਂ ਇਹ ਸਵਾਲ ਪੁੱਛਦਾ, ਜਿਹੜੇ ਜਿਹੜੇ ਬੰਦੇ ਇਸ ਪ੍ਰਕਿਰਿਆ 'ਚ ਇਨਵੋਲਵਡ ਹੈ, ਸਭ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। Election Commission should take note of it and take strong action against them to protect democracy.
ਇਲੈਕਸ਼ਨ ਕਮਿਸ਼ਨ ਨੂੰ ਦੁਪਹਿਰ ਨੂੰ ਵੀ ਕੀਤੀ ਸੀ ਜੀ। ਮੈਂ ਖੁਦ ਇਲੈਕਸ਼ਨ ਕਮਿਸ਼ਨਰ ਸਾਹਿਬ ਨਾਲ ਖੁਦ ਆਪ ਗੱਲ ਕੀਤੀ ਹੈ, ਮੈਨੂੰ ਉਹਨਾਂ ਨੇ ਵੀ ਅਸ਼ੋਰ ਕੀਤਾ ਕਿ ਮੈਂ ਐਕਸ਼ਨ ਲਵਾਂਗਾ। ਹੁਣ 8 ਵਜੇ ਅਸੀਂ ਫੇਰ ਕੰਪਲੇਂਟ ਕਰਨ ਲੱਗੇ ਹਾਂ ਜੀ। ਮੈਂ ਡਿਪਟੀ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ, ਮੈਂ ADC ਸਾਹਿਬ ਨਾਲ ਗੱਲ ਕੀਤੀ, BDO ਸਾਹਿਬ ਕੋਲੇ ਤਾਂ ਮੈਂ ਬੈਠਾ ਹੀ ਹਾਂ। ਫਿਰ ਸਾਨੂੰ ਲਿਸਟਾਂ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ ਜੀ? ਕਿੰਨਾ ਚਿਰ ਸਾਡੇ ਤੋਂ ਲਿਸਟਾਂ ਲੁਕੋ ਲਓਗੇ ਤੁਸੀਂ? ਐ ਇਲੈਕਸ਼ਨ ਜਿੱਤ ਜਾਓਗੇ ਫਿਰ ਤੁਸੀਂ? ਵੋਟਾਂ ਤਾਂ ਪਿੰਡਾਂ ਦੇ ਲੋਕਾਂ ਨੇ ਪਾਉਣੀਆਂ। ਇਹ ਮਾੜੀਆਂ ਚਾਲਾਂ ਜਿਹੜੀਆਂ, ਸ਼ੈਲੋ ਮੈਂ ਕਹੂੰਗਾ ਥਿੰਕਿੰਗ, ਇਹ ਕੋਝੀਆਂ ਜਿਹੜੀਆਂ ਹਰਕਤਾਂ ਹੈ, ਇਹ ਬੰਦ ਹੋਣੀਆਂ ਚਾਹੀਦੀਆਂ। ਡੈਮੋਕ੍ਰੇਸੀ ਹੈ, ਲੋਕਾਂ ਨੇ ਫੈਸਲਾ ਕਰਨਾ। ਲੋਕਾਂ ਨੇ 92 ਤੁਹਾਡੇ ਵੀ ਜਿਤਾ ਕੇ ਭੇਜੇ ਸੀ। ਅੱਜ ਹਾਲਾਤ ਤੁਹਾਡੇ ਇਹ ਹੋ ਗਏ 2.5 ਸਾਲਾਂ 'ਚ, 3 ਸਾਲਾਂ 'ਚ, ਜਿਹੜੀ ਪਾਰਟੀ 92 MLA ਲੈ ਕੇ ਸਰਕਾਰ 'ਚ ਆਈ ਸੀ, ਅੱਜ ਉਹ ਵੋਟਰ ਲਿਸਟਾਂ ਦੇਣ ਤੋਂ ਗੁਰੇਜ਼ ਕਰ ਰਹੀ ਹੈ। ਉਦੋਂ ਕਹਿੰਦੇ ਸੀ ਵੀ ਯਾਰ ਅਸੀਂ ਆਮ ਆਦਮੀ ਪਾਰਟੀ ਹਾਂ, ਅਸੀਂ ਇੱਕ ਚੇਂਜ ਲੈ ਕੇ ਆਵਾਂਗੇ, ਅਸੀਂ ਬਦਲਾਅ ਦੀ ਗੱਲ ਕਰਾਂਗੇ। ਆਹ ਬਦਲਾਅ ਹੈ ਜੀ ਇੱਥੇ ਕਿ ਜਿਹੜੇ ਲੋਕਾਂ ਨੇ ਇਲੈਕਸ਼ਨ ਲੜਨੀ ਆ, ਸਾਡੇ ਕੈਂਡੀਡੇਟਸ ਬੈਠੇ ਆ, ਇੱਥੇ ਬੈਠੇ ਆ, ਬਾਹਰ ਖੜੇ ਆ, ਮੇਰੇ ਘਰ ਬੈਠੇ ਆ, ਵੋਟਰ ਲਿਸਟਾਂ ਨੂੰ ਉਡੀਕ ਰਹੇ ਆ ਜੀ। ਗਾਂਹ 2 ਤੇ 3 ਤਰੀਕ ਫਿਰ ਗਜ਼ਟਿਡ ਹੌਲੀਡੇਜ਼ ਆ ਗਈਆਂ, ਫਿਰ ਕਿਹੜੇ ਵੇਲੇ ਅਸੀਂ ਨੋਮੀਨੇਸ਼ਨ ਫਾਈਲ ਕਰਾਂਗੇ? ਇਹਦਾ ਮਤਲਬ you are denying us the right to contest the elections. ਤੇ ਇਹ ਲੜਾਈ ਹਰ ਪੱਧਰ ਤੇ ਲੜਾਂਗੇ। ਇਲੈਕਸ਼ਨ ਕਮਿਸ਼ਨ ਕੋਲੇ ਜਾ ਚੁੱਕੇ ਹਾਂ, ਹਾਈ ਕੋਰਟ ਦੇ ਵਿੱਚ ਵੀ ਜਾਵਾਂਗੇ ਤੇ ਲੋਕਾਂ ਦੀ ਕਚਹਿਰੀ 'ਚ ਵੀ ਜਾਵਾਂਗੇ। DC ਦਾ ਦਫ਼ਤਰ ਘਿਰਾਓ ਕਰਨਾ ਪਿਆ, DC ਦਾ ਦਫ਼ਤਰ ਵੀ ਘੇਰਾਂਗੇ।
ਕਾਰਨ ਕੀ ਹੈ ਜੀ? ਦੇਖੋ, ਅੱਜ ਨੋਮੀਨੇਸ਼ਨ ਸ਼ੁਰੂ ਸੀ ਤੇ ਡਿਲੇ ਕਿਉਂ ਹੋਇਆ?
ਇਹ ਮੈਂ ਤਾਂ 3 ਕੁ ਦਿਨ ਹੋ ਗਏ ਇੱਥੇ ਜੁਆਇਨ ਕੀਤਾ ਜੀ। ਪਹਿਲਾਂ ਭੇਜਣੀਆਂ ਸੀ ਇਹਨਾਂ ਨੂੰ, ਪਹਿਲਾਂ ਕਰਾਈਆਂ ਨਹੀਂ ਸੀ ਤੇ ਫਿਰ ਆਣ ਕੇ ਛੇਤੀ ਛੇਤੀ ਅਸੀਂ ਕਰਾਈਆਂ ਤੇ ਕੱਲ੍ਹ ਹੀ ਸਾਈਨ SDM ਸਾਹਿਬ ਤੋਂ ਕਰਾ ਕੇ ਲਿਆਂਦੇ ਲੁਧਿਆਣੇ ਤੋਂ, ਤੇ ਹੁਣ ਕਰਕੇ ਸਾਰੇ ਹੁਣ ਪੂਰਕ ਲਾ ਕੇ ਪ੍ਰੈਸ ਤੇ ਭੇਜੀਆਂ ਵੀ।
SDM ਦਾ ਫਰੀਦਕੋਟ ਵਾਲਾ ਚਾਹੀਦਾ ਸੀ, ਲੁਧਿਆਣੇ ਨਹੀਂ ਗਏ?
ਨਹੀਂ, ਉਹ ਛੁੱਟੀ ਤੇ ਹੁਣ, ਉਹਨਾਂ ਦੇ ਪਿਛਲੇ SDM ਸਾਹਿਬ ਦੇ ਸਾਈਨ ਹੋਣੇ ਸੀ। ਹਾਂਜੀ। ਹਾਂਜੀ, ਕੱਲ੍ਹ ਨੂੰ 9 ਵਜੇ।